Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ ਸਰਕਾਰ ਦਾ ਪੰਚਾਇਤੀ ਚੋਣਾਂ ਬਾਰੇ ਵੱਡਾ ਫੈਸਲਾ, ਗ੍ਰਾਮ ਪੰਚਾਇਤਾਂ ਹੋਣਗੀਆਂ ਭੰਗ। ਜੇਲ੍ਹ ਚੋਂ ਬਾਹਰ ਆਏ ਸੁਖਪਾਲ ਸਿੰਘ ਖਹਿਰਾ, ਬਾਹਰ ਆਉਂਦਿਆਂ ਹੀ ਦਿੱਤਾ ਬਿਆਨ, ਕਿਹਾ ਤੁਹਾਨੂੰ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਹੈ। ਗੈਰ ਕਾਨੂੰਨੀ ਮਾਈਨਿੰਗ ਤੇ ਮਾਨ ਸਰਕਾਰ ਨੂੰ ਐਨਜੀਟੀ ਦਾ ਨੋਟਿਸ ਜਾਰੀ, ਨਵਜੋਤ ਸਿੰਘ ਸਿੱਧੂ ਨੇ ਵੀ ਕਰਤਾ ਐਲਾਨ, ਕਿਹਾ ਪਿੱਛੇ ਨਹੀਂ ਹਟਣਾ, ਲੜਾਈ ਜਾਰੀ ਰਹੇਗੀ। ਕੈਬਨਿਟ ਮੰਤਰੀ ਅਮਨ ਅਰੋੜਾ ਮਾਮਲੇ ਵਿੱਚ ਹਾਈਕੋਰਟ ਦਾ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ, ਛੱਬੀ ਜਨਵਰੀ ਨੂੰ ਨਹੀਂ ਲਹਿਰਾ ਸਕਣਗੇ ਝੰਡਾ। ਬਿਜਲੀ ਖਰੀਦ ਸਮਝੌਤਿਆਂ 'ਚ ਕਿਵੇਂ ਹੋਏ ਵੱਡੇ ਘੁਟਾਲੇ, ਮੁੱਖ ਮੰਤਰੀ bhagwant mann ਨੇ ਵਿਜੀਲੈਂਸ ਨੂੰ ਜਾਂਚ ਕਰਨ ਦੇ ਦਿੱਤੇ ਹੁਕਮ। ਪੰਜਾਬ 'ਚ ਸੁੱਕੀ ਠੰਡ ਦਾ ਕਹਿਰ ਰਹੇਗਾ ਜਾਰੀ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਸੀਐਮ bhagwant mann ਦੇ ਐਲਾਨਾਂ ਤੋਂ ਬਾਅਦ ਲੋਕਾਂ ਨੂੰ ਮਿਲੀ ਵੱਡੀ ਰਾਹਤ, ਪੰਜਾਬ ਭਰ 'ਚ ਧੜਾਧੜ ਹੋਏ ਇੰਤਕਾਲ। ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਦੀਆਂ ਪੰਚਾਇਤਾਂ ਬਾਰੇ ਵੱਡਾ ਫੈਸਲਾ ਲਿਆ ਗਿਆ ਹੈ। ਪੰਜਾਬ ਸਰਕਾਰ ਵੱਲੋਂ ਗ੍ਰਾਮ ਪੰਚਾਇਤਾਂ ਨੂੰ ਭੰਗ ਕਰਨ ਦੀ ਤਿਆਰੀ ਕਰ ਲਈ ਗਈ ਹੈ। ਇਸ ਸੰਬੰਧੀ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ ਸੂਬੇ ਦੇ ਸਮੂਹ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰਾਂ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ ਹੈ। ਪੱਤਰ ਵਿੱਚ ਕਿਹਾ ਗਿਆ ਹੈ ਕਿ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਜਿਨ੍ਹਾਂ ਦੀ ਮਿਆਦ ਪੂਰੀ ਹੋ ਚੁੱਕੀ ਹੈ ਨੂੰ ਭੰਗ ਕਰਕੇ ਕੰਮ ਚਲਾਉਣ ਲਈ ਪ੍ਰਬੰਧਕ ਲਗਾਉਣ ਦੀ ਤਿਆਰੀ ਕੀਤੀ ਜਾਵੇ। ਇਸ ਸੰਬੰਧੀ ਜ਼ਿਲ੍ਹਾ ਵਿਕਾਸ ਅਫਸਰਾਂ ਕੋਲੋਂ ਵੱਖ-ਵੱਖ ਪਿੰਡਾਂ ਵਿੱਚ ਪ੍ਰਬੰਧਕ ਲਗਾਉਣ ਲਈ ਅਧਿਕਾਰੀਆਂ ਦੇ ਨਾਵਾਂ ਦੀ ਮੰਗ ਸੋਲਾਂ ਜਨਵਰੀ ਯਾਨੀ ਅੱਜ ਤੱਕ ਪੂਰੀ ਕਰ ਲਈ ਗਈ ਹੈ। ਇਸ ਲਈ ਮੰਨਿਆ ਜਾ ਰਿਹਾ ਹੈ ਕਿ ਪੂਰੇ ਸੂਬੇ ਵਿੱਚ ਜਲਦੀ ਹੀ ਪੰਚਾਇਤੀ ਚੋਣਾਂ ਹੋ ਸਕਦੀਆਂ ਹਨ। ਦੱਸਣਯੋਗ ਹੈ ਕਿ ਪੰਜਾਬ ਵਿੱਚ ਤੇਰਾਂ ਹਜ਼ਾਰ ਤੋਂ ਜ਼ਿਆਦਾ ਪੰਚਾਇਤਾਂ ਹਨ। ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੀ ਸ਼ਾਖਾ ਵੱਲੋਂ ਅੱਜ ਜਾਰੀ ਹੋਏ ਪੱਤਰ ਵਿੱਚ ਕਿਹਾ ਗਿਆ ਹੈ ਕਿ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਜਲਦ ਹੀ ਕਰਵਾਉਣ ਦੀ ਤਿਆਰੀ ਹੈ। ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਅਦਾਲਤ ਤੋਂ ਜ਼ਮਾਨਤ ਮਿਲ ਗਈ ਹੈ। ਜ਼ਮਾਨਤ ਮਿਲਣ ਮਗਰੋਂ ਸੁਖਪਾਲ ਸਿੰਘ ਖਹਿਰਾ ਨੇ ਬਾਹਰ ਆਉਂਦਿਆਂ ਹੀ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਬਿਲਕੁਲ ਬੇਗੁਨਾਹ ਹਨ, ਇਸ ਦੇ ਬਾਵਜੂਦ ਵੀ ਮੈਨੂੰ ਕੈਦ ਕੱਟਣੀ ਪਈ ਹੈ। ਜੇਕਰ ਮੈਂ ਗੁਨਾਹਗਾਰ ਹੁੰਦਾ ਤਾਂ ਜਿੰਨੀ ਮਰਜ਼ੀ ਮੈਨੂੰ ਸਜ਼ਾ ਕਰ ਦਿੰਦੇ, ਪਰ ਅਫਸੋਸ ਇਸੇ ਗੱਲ ਦਾ ਹੈ ਕਿ ਮੈਂ ਪੂਰੀ ਤਰ੍ਹਾਂ ਬੇਗੁਨਾਹ ਹਾਂ। ਉਹਨਾਂ ਕਿਹਾ ਕਿ ਇਹ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਕਿ ਤੁਹਾਨੂੰ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਹੈ। ਜੋ ਵੀ ਮੇਰੇ ਤੇ ਝੂਠੇ ਪਰਚੇ ਹੋਏ ਇਸ ਲਈ ਹੋਏ ਕਿਉਂਕਿ ਮੈਂ ਪੰਜਾਬ ਬਾਰੇ ਸੱਚ ਬੋਲਦਾ ਰਿਹਾ ਹਾਂ ਤੇ ਇਹ ਮੇਰੇ ਲਈ ਕੋਈ ਬਹੁਤ ਵੱਡੀ ਸਜ਼ਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਪੁਰਾਣੇ ਸਮਿਆਂ ਵਿੱਚ ਵੀ ਪੁਲਿਸ ਵੱਲੋਂ ਬੋਗਸ ਰਿਪੋਰਟਾਂ ਤਿਆਰ ਕਰਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਇਸੇ ਤਰ੍ਹਾਂ ਹੀ ਗ੍ਰਿਫਤਾਰ ਕੀਤਾ ਜਾਂਦਾ ਰਿਹਾ ਹੈ। ਮੇਰੇ ਪਿਤਾ ਜੀ ਨੇ ਵੀ ਲੰਬਾ ਸਮਾਂ ਜੇਲ੍ਹਾਂ ਕੱਟੀਆਂ ਹਨ, ਬਾਕੀ ਪਰਮਾਤਮਾ ਸ਼ਕਤੀ ਦੇਣ ਵਾਲਾ ਹੈ। ਰੋਪੜ 'ਚ ਗੈਰ ਕਾਨੂੰਨੀ ਮਾਈਨਿੰਗ ਦੇ ਮਾਮਲੇ ਵਿੱਚ ਕਾਂਗਰਸੀ ਨੇਤਾ ਨਵਜੋਤ ਸਿੰਘ ਸਿੱਧੂ ਵੱਲੋਂ ਐਨਜੀਟੀ 'ਚ ਦਾਇਰ ਪਟੀਸ਼ਨ ਤੇ ਸੁਣਵਾਈ ਹੋਈ। ਇਸ ਮਾਮਲੇ ਵਿੱਚ ਐਨਜੀਟੀ ਤੋਂ ਪੰਜਾਬ ਸਰਕਾਰ, ਰੋਪੜ ਦੇ ਡੀਸੀ ਅਤੇ ਸੰਬੰਧਿਤ ਅਧਿਕਾਰੀਆਂ ਨੂੰ ਨੋਟਿਸ ਭੇਜੇ ਗਏ ਹਨ। ਪੇਸ਼ੀ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਇਹ ਮਾਮਲਾ ਰੋਪੜ ਦੀ ਛੋਟੀ ਜਿਹੀ ਜਗ੍ਹਾ ਦਾ ਹੈ, ਪਰ ਪੂਰੇ ਪੰਜਾਬ ਵਿੱਚ ਹਾਲਾਤ ਖਰਾਬ ਹਨ। ਇਹ ਸਭ ਕੁਝ ਆਪਣੇ ਫਾਇਦੇ ਲਈ ਕੀਤਾ ਜਾ ਰਿਹਾ ਹੈ। ਉਹਨਾਂ ਵੱਲੋਂ ਐਨਜੀਟੀ ਵਿੱਚ ਦਾਇਰ ਪਟੀਸ਼ਨ ਵਿੱਚ ਪੰਜਾਬ ਸਰਕਾਰ, ਡੀਐਮ ਅਤੇ ਮਾਈਨਿੰਗ ਵਿਭਾਗ ਨੂੰ ਧਿਰ ਬਣਾਇਆ ਗਿਆ ਹੈ। ਇਸ ਵਿੱਚ ਐਨਜੀਟੀ ਨੇ ਸਾਰਿਆਂ ਦਾ ਨੋਟਿਸ ਲੈਂਦਿਆਂ ਜਵਾਬ ਮੰਗਿਆ ਹੈ। ਉਹਨਾਂ ਕਿਹਾ ਕਿ ਹੁਣ ਉਹ ਪਿੱਛੇ ਹਟਣ ਵਾਲੇ ਨਹੀਂ ਹਨ, ਅਸੀਂ ਆਪਣੀ ਲੜਾਈ ਇਸੇ ਤਰ੍ਹਾਂ ਜਾਰੀ ਰੱਖਾਂਗੇ। ਸਿੱਧੂ ਨੇ ਕਿਹਾ ਕਿ ਨਜਾਇਜ਼ ਮਾਈਨਿੰਗ ਅਜਿਹੀ ਦੋ ਧਾਰੀ ਤਲਵਾਰ ਹੈ ਜਿਸ ਕਾਰਨ ਨਾ ਸਿਰਫ ਵਾਤਾਵਰਣ ਨੂੰ ਸਗੋਂ ਆਰਥਿਕਤਾ ਨੂੰ ਵੀ ਨੁਕਸਾਨ ਹੋ ਰਿਹਾ ਹੈ। ਇਹ ਸਾਡੇ ਗੁਰੂ ਦੀ ਸਿੱਖਿਆ ਦੇ ਬਿਲਕੁਲ ਉਲਟ ਹੈ, ਇਸ ਦਾ ਕਾਰਨ ਲਾਲਚ ਹੈ। ਸਿੱਧੂ ਨੇ ਕਿਹਾ ਕਿ ਆਗੂਆਂ ਨੇ ਆਪਣੇ ਘਰ ਭਰਨੇ ਸ਼ੁਰੂ ਕਰ ਦਿੱਤੇ ਹਨ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਮਾਮਲੇ ਵਿੱਚ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਅਦਾਲਤ ਨੇ ਕਿਹਾ ਕਿ ਜੇਕਰ ਅਮਨ ਅਰੋੜਾ ਨੂੰ ਸਜ਼ਾ ਸੁਣਾਈ ਗਈ ਹੈ ਤਾਂ ਫਿਰ ਉਹ ਗਣਤੰਤਰ ਦਿਹਾੜੇ ਤੇ ਝੰਡਾ ਨਹੀਂ ਲਹਿਰਾਉਣਗੇ। ਫਿਲਹਾਲ ਅਦਾਲਤ ਵੱਲੋਂ ਇਸ ਮਾਮਲੇ ਦੀ ਅਗਲੀ ਸੁਣਵਾਈ ਬਾਈ ਜਨਵਰੀ ਨੂੰ ਬਾਈ ਜਨਵਰੀ ਨੂੰ ਹੋਵੇਗੀ। ਹਾਲਾਂਕਿ ਜੇਕਰ ਬਾਈ ਜਨਵਰੀ ਨੂੰ ਅਦਾਲਤ ਦਾ ਫੈਸਲਾ ਅਮਨ ਅਰੋੜਾ ਦੇ ਪੱਖ ਵਿੱਚ ਆਉਂਦਾ ਹੈ ਤਾਂ ਸ਼ਾਇਦ ਉਹ ਝੰਡਾ ਲਹਿਰਾ ਸਕਣਗੇ। ਕਾਰਜਕਾਰੀ ਚੀਫ ਜਸਟਿਸ ਦੀ ਡਿਵੀਜ਼ਨ ਬੈਂਚ ਨੇ ਇਹ ਹੁਕਮ ਇੱਕ ਜਨਹਿਤ ਪਟੀਸ਼ਨ ਤੇ ਸੁਣਵਾਈ ਕਰਦਿਆਂ ਦਿੱਤੇ ਹਨ। ਇਸ ਪਟੀਸ਼ਨ ਵਿੱਚ ਕਿਹਾ ਗਿਆ ਹੈ ਕਿ ਅਮਨ ਅਰੋੜਾ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ, ਇਸ ਲਈ ਉਹਨਾਂ ਦੀ ਵਿਧਾਨ ਸਭਾ ਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ ਅਤੇ ਉਹਨਾਂ ਨੂੰ ਝੰਡਾ ਲਹਿਰਾਉਣ ਦੀ ਇਜਾਜ਼ਤ ਨਾ ਦਿੱਤੀ ਜਾਵੇ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਬਿਜਲੀ ਖਰੀਦ ਸਮਝੌਤਿਆਂ ਵਿੱਚ ਹੋਏ ਘੁਟਾਲਿਆਂ ਦੀ ਜਾਂਚ ਕਰਨ ਦੇ ਹੁਕਮ ਦੇ ਦਿੱਤੇ ਹਨ। ਪੰਜਾਬ ਵਿੱਚ ਅਕਾਲੀ ਦਲ ਦੇ ਲੀਡਰਾਂ ਦੀਆਂ ਮੁਸ਼ਕਿਲਾਂ ਵੱਧ ਸਕਦੀਆਂ ਹਨ। ਸਾਲ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਵਿੱਚ ਹੋਏ ਬਿਜਲੀ ਖਰੀਦ ਸਮਝੌਤਿਆਂ ਦੀ ਜਾਂਚ ਹੁਣ ਵਿਜੀਲੈਂਸ ਨੇ ਕਰਨੀ ਸ਼ੁਰੂ ਕਰ ਦਿੱਤੀ ਹੈ। ਸੀਐਮ bhagwant mann ਵੱਲੋਂ ਇਹਨਾਂ ਬਿਜਲੀ ਸਮਝੌਤਿਆਂ ਦੀ ਜਾਂਚ ਕਰਨ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ। ਇਸ ਸੰਬੰਧੀ ਬਿਜਲੀ ਵਿਭਾਗ ਨੇ ਪੰਜਾਬ ਵਿਜੀਲੈਂਸ ਬਿਊਰੋ ਸਮਝੌਤਿਆਂ ਵਾਲੇ ਸਾਰੇ ਰਿਕਾਰਡ ਸੌਂਪ ਦਿੱਤੇ ਸਨ। ਵਿਜੀਲੈਂਸ ਦੇ ਤਕਨੀਕੀ ਮਾਹਿਰਾਂ ਨੇ ਰਿਕਾਰਡ ਦੀ ਪੜਤਾਲ ਕਰਨੀ ਵੀ ਸ਼ੁਰੂ ਕਰ ਦਿੱਤੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਵੇਲੇ ਤਤਕਾਲੀ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਆਪਣੇ ਕਾਰਜਕਾਲ ਵਿੱਚ ਬਿਜਲੀ ਸਮਝੌਤਿਆਂ ਦੀ ਜਾਂਚ ਕਰਵਾਈ ਸੀ, ਪਰ ਉਦੋਂ ਗੱਲ ਸਿਰੇ ਨਹੀਂ ਚੜ੍ਹ ਸਕੀ। ਸਰਕਾਰ ਨੇ ਉਸ ਸਮੇਂ ਨਵੰਬਰ ਦੋ ਹਜ਼ਾਰ ਇੱਕੀ ਵਿੱਚ ਇਹਨਾਂ ਦੇ ਰਿਕਾਰਡ ਵੀ ਤਲਬ ਕੀਤੇ ਸਨ। ਵਿਜੀਲੈਂਸ ਹੁਣ ਮੁੱਖ ਤੌਰ ਤੇ ਉੱਨੀ ਸੌ ਅੱਸੀ ਮੈਗਾਵਾਟ ਦੇ ਤਲਵੰਡੀ ਸਾਬੋ ਥਰਮਲ ਪਲਾਂਟ ਅਤੇ ਚੌਦਾਂ ਸੌ ਮੈਗਾਵਾਟ ਦੇ ਰਾਜਪੁਰਾ ਥਰਮਲ ਪਲਾਂਟ ਦੀ ਜਾਂਚ ਕਰੇਗੀ। ਇਸ ਤੋਂ ਇਲਾਵਾ ਸੂਰਜੀ ਊਰਜਾ ਨਾਲ ਸੰਬੰਧਿਤ ਸਮਝੌਤਿਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਪੰਜਾਬ ਵਿੱਚ ਸੁੱਕੀ ਠੰਡ ਦਾ ਕਹਿਰ ਜਾਰੀ ਰਹੇਗਾ। ਵੈਸਟਰਨ ਡਿਸਟਰਬੈਂਸ ਮੱਠੀ ਪੈਣ ਕਾਰਨ ਉੱਤਰੀ ਭਾਰਤ ਵਿੱਚ ਅਜੇ ਮੀਂਹ ਪੈਣ ਦੇ ਕੋਈ ਸੰਕੇਤ ਨਹੀਂ ਹਨ। ਇਹ ਵੀ ਅਹਿਮ ਹੈ ਕਿ ਪਿਛਲੇ ਦਸ ਸਾਲਾਂ ਵਿੱਚ ਪਹਿਲੀ ਵਾਰ ਦਸੰਬਰ ਤੇ ਜਨਵਰੀ ਖੁਸ਼ਕ ਹੋ ਰਹੇ ਹਨ। ਇਸ ਤੋਂ ਪਹਿਲਾਂ ਅਜਿਹੀ ਸਥਿਤੀ ਦੋ ਹਜ਼ਾਰ ਤੇਰਾਂ ਵਿੱਚ ਪੈਦਾ ਹੋਈ ਸੀ, ਜਦੋਂ ਪੰਜਾਬ ਤੇ ਹਰਿਆਣਾ ਵਿੱਚ ਆਮ ਨਾਲੋਂ ਬਹੁਤ ਘੱਟ ਮੀਂਹ ਪਿਆ ਸੀ। ਦੱਸ ਦਈਏ ਕਿ ਸੁੱਕੀ ਠੰਡ ਕਾਰਨ ਦਿਨ ਦੇ ਤਾਪਮਾਨ ਵਿੱਚ ਭਾਰੀ ਗਿਰਾਵਟ ਆਈ ਹੈ। ਰਾਤ ਦਾ ਤਾਪਮਾਨ ਆਮ ਦੇ ਨੇੜੇ ਹੀ ਹੈ। ਧੁੱਪ ਨਾਲ ਧੁੱਪ ਨਾ ਨਿਕਲਣ ਕਾਰਨ ਲੋਕ ਸੀਤ ਲਹਿਰ ਦੀ ਮਾਰ ਹੇਠ ਹਨ। ਉਂਝ ਲੋਹੜੀ ਮਗਰੋਂ ਦਿਨ ਵੇਲੇ ਕੁਝ ਸਮਾਂ ਧੁੱਪ ਨਿਕਲਣੀ ਸ਼ੁਰੂ ਹੋ ਗਈ ਹੈ, ਪਰ ਸਵੇਰੇ ਤੇ ਸ਼ਾਮ ਵੇਲੇ ਧੁੰਦ ਤੇ ਠੰਡ ਦਾ ਕਹਿਰ ਜਾਰੀ ਹੈ। ਪੰਜਾਬ ਦੀ bhagwant mann ਸਰਕਾਰ ਵੱਲੋਂ ਲੋਕਾਂ ਨੂੰ ਵੱਡੀ ਰਾਹਤ ਦਿੰਦਿਆਂ ਮੁੜ ਜ਼ਮੀਨੀ ਇੰਤਕਾਲਾਂ ਦਾ ਨਿਬੇੜਾ ਕਰਨ ਲਈ ਵਿਸ਼ੇਸ਼ ਕੈਂਪ ਲਗਾਏ ਗਏ। ਇਸ ਮੌਕੇ ਸੀਐਮ bhagwant mann ਨੇ ਕਿਹਾ ਕਿ ਲੋਕਾਂ ਦੀ ਖੱਜਲ ਖੁਆਰੀ ਘਟਾਉਣਾ ਸਾਡਾ ਮਕਸਦ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚੋਂ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ ਲੋਕਾਂ ਨੂੰ ਸਰਕਾਰ ਦਾ ਸਾਥ ਦੇਣਾ ਚਾਹੀਦਾ ਹੈ ਤੇ ਕਿਸੇ ਵੀ ਅਧਿਕਾਰੀ ਕਰਮਚਾਰੀ ਨੂੰ ਕਿਸੇ ਵੀ ਜਾਇਜ਼ ਕੰਮ ਲਈ ਰਿਸ਼ਵਤ ਨਾ ਦਿੱਤੀ ਜਾਵੇ। ਜੇਕਰ ਮਾਲ ਵਿਭਾਗ ਦਾ ਕੋਈ ਅਧਿਕਾਰੀ ਕਿਸੇ ਕੰਮ ਦੇ ਬਦਲੇ ਪੈਸੇ ਮੰਗਦਾ ਹੈ ਤਾਂ ਬਿਨਾਂ ਝਿਜਕ ਉਸ ਦੀ ਸ਼ਿਕਾਇਤ ਕਰਨੀ ਚਾਹੀਦੀ ਹੈ। ਦੋਸ਼ੀਆਂ ਨੂੰ ਕਿਸੇ ਵੀ ਹਾਲਾਤ ਵਿੱਚ ਬਖਸ਼ਿਆ ਨਹੀਂ ਜਾਵੇਗਾ।
ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਨਗਰ ਨਿਗਮ, ਪੰਚਾਇਤੀ ਇਹ ਚੋਣਾਂ ਹੋਣਗੀਆਂ। ਸਰਪੰਚੀ ਦੀਆਂ ਇਲੈਕਸ਼ਨਾਂ ਵੇਲੇ ਪਿੰਡਾਂ 'ਚ ਬਹੁਤ ਲੜਾਈਆਂ ਹੁੰਦੀਆਂ, ਤਿੰਨ ਸੌ ਦੋ ਦੇ ਪਰਚੇ ਵੀ ਹੋ ਜਾਂਦੇ ਆ, ਇੱਕ ਦੂਜੇ ਦੇ ਘਰਾਂ ਮੂਹਰੇ ਲਲਕਾਰੇ ਮਾਰ ਕੇ ਲੰਘਦੇ ਆ, ਇੱਜ਼ਤ ਦਾ ਸਵਾਲ ਬਣਾ ਲੈਂਦੇ ਆ। ਛੱਬੀ ਦੇ ਸੱਤ ਇਕਵੰਜਾ ਦੇ ਪਰਚੇ ਹੁੰਦੇ ਆ, ਪਿੰਡ 'ਚ ਹੀ ਕੁਝ ਕੁ ਚੁਣਨਾ ਹੁੰਦਾ। ਤਾਂ ਮੈਂ ਪਹਿਲਾਂ ਵੀ ਐਜ਼ ਐਮਪੀ ਵੀ ਮੈਂ ਕਹਿੰਦਾ ਸੀ, ਅੱਜ ਵੀ ਮੈਂ ਕਹਿਣਾ, ਮੁੱਖ ਮੰਤਰੀ ਬਣ ਕੇ ਵੀ ਐਲਾਨ ਕਰਾਂਗੇ ਬਕਾਇਦਾ ਕਿ ਜਿਹੜਾ ਸਰਪੰਚ ਹੈ, ਅੱਜ ਤੋਂ ਤੀਹ ਸਾਲ ਪਹਿਲਾਂ ਪਿੱਛੇ ਚ ਜਦੋਂ ਤੱਕ ਕਿ ਬਾਦਲ ਤੇ ਕੈਪਟਨ ਨਹੀਂ ਵੜੇ ਸੀਗੇ ਰਾਜਨੀਤੀ 'ਚ, ਤਾਂ ਸਰਪੰਚ ਪਿੰਡ ਦਾ ਹੁੰਦਾ ਸੀ। ਉਹਨੂੰ ਐਂ ਕਹਿ ਕੇ ਬੁਲਾਇਆ ਜਾਂਦਾ ਸੀ, ਇਹ ਫਲਾਨੇ ਪਿੰਡ ਦਾ ਸਰਪੰਚ। ਜਦੋਂ ਇਹ ਵੜ ਗਏ ਵਿੱਚ, ਰਾਜਨੀਤੀ ਵਾੜ ਲਈ ਇਹਨਾਂ ਨੇ ਵਿੱਚ ਪੰਚਾਇਤਾਂ ਦੇ, ਫਿਰ ਉਦੋਂ ਬਾਅਦ ਕਹਿਣ ਲੱਗੇ ਅਕਾਲੀਆਂ ਦਾ ਸਰਪੰਚ, ਇਹ ਕਾਂਗਰਸੀਆਂ ਦਾ ਸਰਪੰਚ। ਮੈਂ ਚਾਹੁੰਦਾ ਉਹ ਜ਼ਮਾਨਾ ਦੁਬਾਰੇ ਆਵੇ, ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ। ਸਰਬਸੰਮਤੀਆਂ ਕਰੋ, ਪਿੰਡ ਦੇ ਲੋਕ ਬੈਠੋ, ਪਿੰਡ ਦੇ ਹੀ ਬੰਦਾ ਚੁਣਨਾ, ਕਿਉਂ ਲੜੀ ਜਾਂਦੇ ਹੋ? ਸਰਬਸੰਮਤੀ ਵਾਲੇ ਪਿੰਡਾਂ ਨੂੰ ਵਿਸ਼ੇਸ਼ ਗ੍ਰਾਂਟਾਂ ਦੇਵਾਂਗੇ ਕਿ ਇਸ ਪਿੰਡ ਦੇ ਵਿੱਚ ਏਕਾ ਹੈ, ਏਕਤਾ ਹੈ, ਤਾਂ ਕਿ ਹੋਰ ਪਿੰਡ ਵੀ ਇਸ ਇਸ ਗੱਲ ਤੋਂ ਸਿੱਖਣ ਕਿ ਕਿਉਂ ਚਾਲੀ ਚਾਲੀ ਲੱਖ ਰੁਪਈਆ ਪੰਚਾਇਤਾਂ ਤੇ ਲਾ ਦਿੰਦੇ ਆ, ਚਾਲੀ ਚਾਲੀ ਲੱਖ ਰੁਪਈਆ ਸਰਪੰਚੀ ਤੇ ਖਰਚ ਦਿੰਦੇ ਆ, ਤੇ ਚਾਲੀ ਲੱਖ ਸਰਪੰਚੀ ਤੇ ਖਰਚ ਕੇ ਕੱਢੋਗੇ ਕਿੱਥੋਂ? ਚਲੋ ਪਹਿਲਾਂ ਤਾਂ ਚੱਲ ਜਾਂਦਾ ਸੀ, ਹੁਣ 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 ਕੀ ਕਰੋਗੇ ਫਿਰ? ਪਹਿਲਾਂ ਤਾਂ ਇਹਨਾਂ ਨੂੰ ਪਤਾ ਹੁੰਦਾ ਸੀ ਵੀ ਚਾਲੀ ਲੱਖ ਲਾ ਕੇ ਉਧਰੋਂ ਇੱਧਰ ਲੈ ਲਾਂਗੇ, ਹੁਣ ਆਉਂਗੇ ਕਿੱਥੇ ਫਿਰ? ਮੇਰੇ ਕੋਲ ਹੀ ਆਉਂਗੇ ਨਾ ਚਾਲੀ ਲੱਖ ਲਾ ਕੇ। ਇਸ ਕਰਕੇ ਐਤਕੀ ਪੈਸੇ ਖਰਚਣ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਦੀ ਗਲਤਫਹਿਮੀ ਕੱਢ ਦੇਣ। ਠਿਆਨੀ ਨਹੀਂ ਇੱਥੋਂ ਕੋਈ ਅਸੀਂ ਕੋਈ ਰਿਸ਼ਵਤ ਦੀ ਜਾਂ ਕੋਈ ਪੰਚਾਇਤ ਦੇ ਪੈਸੇ ਦੀ ਖਾਣ ਦੇਵਾਂਗੇ। ਸਰਪੰਚ ਚੁਣੋ, ਵਧੀਆ ਬੰਦੇ ਚੁਣੋ, ਚਾਹੇ ਯੰਗ ਮੁੰਡਾ ਹੈ, ਚਾਹੇ ਕੋਈ ਬਜ਼ੁਰਗ ਹੈ ਤਜਰਬੇਕਾਰ। ਐਦਾਂ ਹੀ ਬਲਾਕ ਸੰਮਤੀ 'ਚ, ਐਦਾਂ ਹੀ ਨਗਰ ਨਿਗਮਾਂ 'ਚ। ਇਹ ਗੱਲ ਮੈਂ ਫੇਰ ਕਲੀਅਰ ਕਰ ਦੇਣਾ ਚਾਹੁੰਦਾ, ਜਿਹੜੇ ਚਾਲੀ ਲੱਖ ਲਾ ਕੇ, ਤੀਹ ਲੱਖ ਲਾ ਕੇ ਸਰਪੰਚ ਬਣ ਕੇ ਉਸੇ ਪੈਸੇ ਨੂੰ ਡਬਲ ਕਰਨ ਦੀ ਸੋਚਦੇ ਨੇ, ਉਹ ਗਲਤਫਹਿਮੀ 'ਚ ਨੇ। ਐਤਕੀ ਵਾਲੀਆਂ ਵੋਟਾਂ ਤਾਂ ਉਹਨਾਂ ਦੇ ਹੱਕ ਦੀਆਂ ਹੈ ਨਹੀਂ। ਫਿਰ ਬਹੁਤ ਬਹੁਤ ਧੰਨਵਾਦ।
छह सौ तीस करोड़ का कॉम्पनसेशन और पेनल्टी जो पंजाब सरकार के ऊपर लगाई हुई है, उसमें से एक पाई भी उन्होंने दी नहीं है। केजरीवाल साहब और मेरा छोटा भाई bhagwant mann इलेक्शन के पहले बांस की तरह लंबे वायदे अंदर से खोखले कि हम हर साल बीस हजार करोड़ रुपया रेत माइनिंग से नेताओं की जेब से निकाल के महिलाओं को हजार रुपए देंगे। बीस हजार करोड़ पहला साल, बीस हजार करोड़ दूसरा साल, तो चालीस हजार करोड़ हो गया जी। उस चालीस हजार करोड़ में से जमा हुए हैं सिर्फ तीन सौ करोड़ दो साल के। इसलिए उनतालीस हजार सात सौ करोड़ वो खड़ा है उनकी तरफ और उसके बाद वो भगौड़े हैं, उन्होंने उस बात का कोई जवाब नहीं दिया है। यह इतना संजीदगी वाला मामला है कि इसके साथ इकोनॉमी जुड़ी हुई है। जो लोग कहा करते थे एक आम आदमी पार्टी और गरीबों की सरकार है, जो कांग्रेस के टाइम पे तीन सैकड़ा ट्रॉली रेत की तीन हजार रुपए की मिलती थी, आज वो इक्कीस हजार रुपए की मिल रही है। कितनी? इक्कीस हजार रुपए की। क्रशर इंडस्ट्री इनकम टैक्स दे रही है सात रुपए के हिसाब से, लेकिन स्टेट के एक्सचेकर में पाई नहीं जा रही। जो वहां के मंत्री हैं उनके नाक के नीचे इलीगल माइनिंग चल रही है, उनके नाक के नीचे। नाक के नीचे क्यों कहें? उनकी फैसिलिटेशन से चल रही है, क्योंकि ये कोई पिन तो नहीं है जो जेब में डाल के आदमी चला गया। ये एक इतना बड़ा टिपर है कि जिसको आप मतलब अगर इंपाउंड कर लें तो कोई जुर्रत नहीं करेगा पच्चीस हजार रुपए की रेत के लिए एक करोड़ रुपए का ट्रक इंपाउंड करवाने के लिए। इसका मतलब ये सरकार की फैसिलिटेशन है और कल्यूजन है, ये सब मिले हुए हैं, चाहे वो एसएसपी हो या वो डीएम हो जिसे पार्टी बनाया गया, बगैर सरकार के वो कर ही नहीं सकते। दो दो तीन तीन मंत्री बदले जा चुके हैं इलीगल माइनिंग के लिए। और मैं इस बात का गवाह हूं कि सरकारें गिरी हैं, क्योंकि जब गरीब घर नहीं बना सकता तो इकोनॉमी ऐसी ठहरती है कि मिस्त्री घर बैठ जाते हैं, मजदूर घर बैठ जाते हैं, हार्डवेयर की दुकानें बंद हो जाती हैं, बिजली की दुकानें बंद हो जाती हैं और घर बनना बंद हो जाता है। प्रेसिडेंट रूजवेल्ट अमेरिका में, उन्होंने रिसेशन से अमेरिकन इकोनॉमी निकाल दी थी सड़कें बना बना के। You can well imagine कि इसका इंपैक्ट, जिन लोगों ने यह कहा था कि हम नौकरियां देंगे और कॉरपोरेशन बनाएंगे रेत की, चीखें मार के करोड़ों लाखों लोगों को नौकरी देंगे, वो आज पीठ दिखाए भगौड़े हुए भाग रहे हैं सवालों से, जो मैं बार बार करता हूं। अब सबसे पहली बात है disregard of the regulations, flagrant. इसको कहते हैं डिस्ट्रिक्ट सर्वे रिपोर्ट, टोटली गलत है वो। और जो बना रहे हैं उनके पास ना काबिलियत है, उनके पास डिग्री ही नहीं है, जियोलॉजिकल डिग्री ही नहीं है, वो भी प्रूव हो चुका है कि फेक है। <coughs> इनएक्यूरेट डाटा है, रिप्लेनिशमेंट स्टडीज जो ड्रोन से करते हैं, टेक्नोलॉजी से करते हैं, वो नहीं है। अब रिजल्ट क्या है कि इरोजन जोन्स में, जहां मैक्सिमम इरोजन जोन्स है, वहां माइनिंग हो रही है और बिना किसी परमिशन के, गवर्नमेंट ऑफ इंडिया के रूल्स की धज्जियां उड़ा के बगैर किसी परमिशन के माइनिंग चल रही है साहब। और तो और Court ने हिदायत दी है और कोर्ट ने एक्नॉलेजमेंट की है। सितंबर में कोर्ट ने इनके सभी ऑफिशियल्स को बुला के कहा कि आप फेल हो गए हो इलीगल माइनिंग को रोकने से, it's a failure of the government. ये कोर्ट ने इन पे निशाना साधा है, बुला के जलील किया है कोर्ट रूम में।
ਸਾਡੇ ਪੰਜਾਬ ਨਾਲ ਜਾਂ ਪੁਰਾਣੇ ਸਮੇਂ ਤੋਂ ਆ ਕਿ ਤੁਹਾਨੂੰ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਆ। ਮੈਂ ਆਪਣਾ ਇਹੀ ਐਨਾਲਾਈਜ਼ ਕੀਤਾ ਕਿ ਜੋ ਕੁਝ ਮੇਰੇ ਤੇ ਝੂਠੇ ਪਰਚੇ ਹੋਏ, ਇਹ ਉਹ, ਇਹ ਸਿਰਫ ਜੋ ਮੈਂ ਬੇਬਾਕ ਹੋ ਕੇ ਪੰਜਾਬ ਦੀ ਮੁੱਦਿਆਂ ਦੀ ਗੱਲ, ਆਪਣੇ ਸੂਬੇ ਦੀ, ਆਪਣੀ ਕੌਮ ਦੀ ਗੱਲ ਕਰਦਾ ਰਿਹਾ, ਇਹ ਉਹਦੀ ਮੈਂ ਸਜ਼ਾ ਭੁਗਤੀ ਆ, ਸੱਚ ਬੋਲਣ ਦੀ ਸਜ਼ਾ ਭੁਗਤੀ ਆ। ਤੇ ਫਿਰ ਮੈਂ ਸਮਝਦਾ ਫਿਰ ਇਸ ਹਿਸਾਬ ਨਾਲ ਇਹ ਕੋਈ ਵੱਡੀ, ਇਹ ਬਹੁਤ ਵੱਡੀ ਕੋਈ ਸਜ਼ਾ ਨਹੀਂ ਗੀ, ਇਹ ਕੋਈ ਬਹੁਤ ਵੱਡੀ ਸਜ਼ਾ ਨਹੀਂ, ਕਿਉਂਕਿ ਜਦੋਂ ਮੈਂ ਨਿਗਾਹ ਮਾਰਦਾ ਲੈਫਟ ਰਾਈਟ, ਮਿਸਾਲ ਦੇ ਤੌਰ ਤੇ ਸਾਡੇ ਬੱਚੇ ਪੰਜਾਬ ਦੇ ਨੌਜਵਾਨ ਅਸਾਮ ਦੀਆਂ ਜੇਲ੍ਹਾਂ ਵਿੱਚ ਬੈਠੇ ਨੇ, ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਉਹਨਾਂ ਨੂੰ, ਇੱਕ ਸਾਲ ਹੀ ਨਜ਼ਰਬੰਦ ਨੇ, ਉਦੋਂ ਤਾਂ ਬਹੁਤ ਘੱਟ ਹੈਗੀ ਮੇਰੀ ਸਜ਼ਾ, ਸਮਝ ਗਏ। ਦੂਸਰਾ ਮੈਂ ਨਿਗਾਹ ਮਾਰੀ ਕਿ ਆਪਣੇ ਨਾਲ ਗੁਆਂਢੀ ਦੇਸ਼ ਆ ਪਾਕਿਸਤਾਨ, ਉਥੋਂ ਦਾ ਫਾਰਮਰ ਪ੍ਰਾਈਮ ਮਿਨਿਸਟਰ ਇਮਰਾਨ ਖਾਨ, ਉਹ ਮੇਰਾ ਆਈਡਲ ਵੀ ਹੈਗਾ, I like him a lot ਔਰ ਬਹੁਤ ਅੱਛਾ ਆਦਮੀ ਆ। ਉਹ ਉਹਨੂੰ ਫੌਜ ਨੇ ਧੱਕੇ ਨਾਲ ਬਹੁਤ ਮਤਲਬ ਲੰਬੇ ਅਰਸੇ ਤੋਂ ਨਜ਼ਰਬੰਦ ਕੀਤਾ। ਉਹ ਤੇ ਜਦੋਂ ਨੂੰ ਉਹਦੀ ਇੱਕ ਕੇਸ ਵਿੱਚ ਬੇਲ ਹੁੰਦੀ ਹੈ, ਜਿੱਦਾਂ ਮੇਰੇ ਨਾਲ ਹੋ ਰਿਹਾ ਸੀਗਾ, ਉਦੋਂ ਨੂੰ ਉਹਦੇ ਤੇ ਹੋਰ ਪਰਚਾ ਦਰਜ ਕਰ ਦਿੰਦੇ ਨੇ ਝੂਠਾ, ਔਰ ਉਹਨੂੰ ਇਲੈਕਸ਼ਨਾਂ ਤੋਂ ਵਾਂਝੇ ਰੱਖਿਆ ਹੋਇਆ ਵਾ। ਸੋ ਜਦੋਂ ਤੀਸਰਾ ਮੈਂ ਮੈਂ ਕਿਉਂਕਿ I belong to basically Akali background, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਉਹਨਾਂ ਨੇ ਇਸ ਤਰ੍ਹਾਂ ਦੀਆਂ ਜੇਲ੍ਹਾਂ, ਕੋਈ ਪੰਜਾਬ ਦੀ ਜੇਲ੍ਹ ਹੀ ਨਹੀਂ ਹੋਣੀ ਜਿੱਥੇ ਉਹ ਨਹੀਂ ਨਜ਼ਰਬੰਦ ਰਹੇ। ਟੌਹੜਾ ਸਾਹਿਬ ਦੇ ਨਾਲ ਪਹਿਲਾਂ ਐਮਰਜੈਂਸੀ 'ਚ ਉੱਨੀ ਸੌ ਪਝੱਤਰ 'ਚ ਉਹਨਾਂ ਨੂੰ ਅਰੈਸਟ ਕੀਤਾ ਸੀਗਾ, ਪੂਰੇ ਉੱਨੀ ਮਹੀਨੇ ਕੱਟੇ, ਉੱਥੋਂ ਸ਼ੁਰੂ ਹੋ ਗਿਆ ਕੰਮ। ਫਿਰ ਅੱਸੀ ਦੇ ਦਹਾਕੇ ਵਿੱਚ, ਨੱਬੇ ਦੇ ਦਹਾਕੇ ਤੱਕ ਤ੍ਰਿਪੁਰਾ, ਅਗਰਤਲਾ ਵਰਗੀਆਂ ਜਿਹੜੀਆਂ ਦੂਰ ਦਰਾਡੇ ਜੇਲ੍ਹਾਂ, ਉੱਥੇ ਲਗਭਗ ਸਾਲ-ਸਾਲ ਕੱਟਿਆ। ਉਦੋਂ ਵੀ ਨੈਸ਼ਨਲ ਸਿਕਿਉਰਿਟੀ ਐਕਟ ਹੀ ਲੱਗਦਾ ਸੀ, ਐਨ ਐਸ ਏ ਲੱਗਦਾ ਸੀਗਾ। ਸੋ ਇਸ ਕਰਕੇ ਸਾਡੇ ਘਰ ਵਿੱਚ ਇਹ ਪੁਲਿਸ ਆਉਂਦੀ, ਇੱਦਾਂ ਗ੍ਰਿਫਤਾਰ ਕਰਦੀ, ਔਰ ਉਹ ਵੀ ਇੱਦਾਂ ਹੀ ਜਿੱਦਾਂ ਮਤਲਬ ਬੋਗਸ ਰਿਪੋਰਟਸ ਤਿਆਰ ਕਰਕੇ ਪੁਲਿਸ ਵੱਲੋਂ ਉਹਨਾਂ ਨੂੰ ਬਿਲਕੁਲ ਸੋਰਸ ਰਿਪੋਰਟ ਦੇ ਉੱਤੇ ਕਿ ਇਹ ਮਤਲਬ ਦੇਸ਼ ਧਰੋਹ ਦਾ ਮੁਕੱਦਮਾ ਬਣਾ ਕੇ ਉਹਨਾਂ ਨੂੰ ਇੱਦਾਂ ਗ੍ਰਿਫਤਾਰ ਕਰ ਲੈਂਦੇ। ਸੋ ਜਦੋਂ ਮੈਂ ਆਪਣੇ ਪਿਤਾ ਜੀ ਵੱਲ ਦੇਖਦਾ, ਹੁਣ ਤਾਂ ਹੈ ਨਹੀਂ ਗੇ ਵਿਚਾਰੇ, ਉਹਨਾਂ ਨੇ ਮਤਲਬ ਰਿਪੀਟਡਲੀ ਜੇਲ੍ਹਾਂ ਕੱਟੀਆਂ, ਸਾਲ ਸਾਲ, ਛੇ ਛੇ ਮਹੀਨੇ, ਡੇਢ ਡੇਢ ਸਾਲ, ਔਰ ਫਿਰ ਉਹਨਾਂ ਵੱਲ ਦੇਖਦਾ ਤੇ ਫਿਰ ਮੈਂ ਸੋਚਿਆ ਕਿ ਤੂੰ ਐਡਾ ਕਮਜ਼ੋਰ ਤਾਂ ਹੈ ਨਹੀਂਗਾ। ਤੋ ਇਸ ਕਰਕੇ ਉਹ ਬਾਕੀ ਉਹ ਅਕਾਲ ਪੁਰਖ ਵਾਹਿਗੁਰੂ ਆ ਸ਼ਕਤੀ ਦੇਣ ਵਾਲਾ। ਮੈਨੂੰ ਆਪਣੇ ਵੱਲੋਂ ਤਾਂ ਸਰਕਾਰ ਦੀ ਕੋਸ਼ਿਸ਼ ਕਿ ਇਹਨੂੰ ਮੈਂਟਲੀ ਟੌਰਚਰ ਕਰੋ। ਮੇਰੇ ਬੈਰਕ ਦੇ ਅੰਦਰ ਕੈਮਰਾ ਲਾਇਆ ਹੋਇਆ ਸੀ ਸਾਡੇ bhagwant mann ਸਾਹਿਬ, ਵੱਡੇ ਆਗੂ ਬਹੁਤ ਇਸ ਵਕਤ ਜਿਹੜੇ ਤੇਰਾਂ ਜ਼ੀਰੋ ਦੀਆਂ ਗੱਲਾਂ ਕਰਦੇ ਨੇ, ਐਡਾ ਛੋਟਾ ਦਿਲ ਹੈ, ਐਡਾ ਕਾਇਰ ਬੰਦਾ ਮੈਂ ਸਮਝਦਾ। ਇੱਕ ਤਾਂ ਹੁੰਦਾ ਨਾ, ਇੱਕ ਤਾਂ ਪਹਿਲੀ ਗੱਲ ਇਹ ਆ ਕਿ ਮੈਨੂੰ ਇਹ ਜਿਹੜੇ ਮੈਂ ਇੱਕ ਸੌ ਦਸ ਪੰਦਰਾਂ ਦਿਨ ਜਿਹੜੇ ਕੱਟੇ ਨੇ, ਇਹ ਸੋਲਿਟਰੀ ਕਨਫਾਈਨਮੈਂਟ ਸੀ। ਮੇਰਾ ਮੈਂ ਜੇਲ੍ਹ 'ਚ ਕਿਸੇ ਨੂੰ ਮਿਲ ਨਹੀਂ ਸੀ ਸਕਦਾ, ਮੈਂ ਇਕੱਲਾ ਹੀ ਰਿਹਾ ਉਹਦੇ 'ਚ, ਸਿਰਫ ਦੋ ਆਦਮੀ ਮੇਰੇ ਨਾਲ ਪਾਏ ਹੋਏ ਸੀ ਉਸ ਬੈਰਕ ਦੇ ਵਿੱਚ, ਇੱਕ ਕੈਮਰਾ ਬਾਹਰ, ਜਿਹੜਾ ਮੇਰੇ ਵਾਰਡ ਦੇ ਉੱਤੇ ਨਿਗਾਹ ਰੱਖਦਾ ਸੀਗਾ ਕਿ ਕੀ ਕਰ ਰਹੇ ਨੇ, ਸੈਰ ਕਰਦੇ ਨੇ, ਵਰਜਿਸ਼ ਕਰਦੇ, ਕੀ ਕਰਦੇ ਨੇ, ਉਦਾਸ ਤਾਂ ਨਹੀਂ ਹੈਗੇ। ਇੱਕ ਕੈਮਰਾ ਮੇਰੇ ਕਮਰੇ ਦੇ ਅੰਦਰ ਬੈਰਕ ਦੇ, ਵਿਚ is unprecedented. ਉਹ ਮੇਰੀ ਲਾਈਫ, ਲਿਬਰਟੀ, ਮੇਰੀ ਇੰਡੀਪੈਂਡੈਂਸ ਤੇ ਜਿਹੜਾ ਸੀਗਾ ਸਿੱਧਾ ਹਮਲਾ। ਪਰ ਚਲੋ, ਇਹ ਸਭ ਕੁਝ ਹੋ ਗਿਆ। ਇਹ ਆਪਣੇ ਵੱਲੋਂ ਉਹਨਾਂ ਦਾ ਸੀਗਾ ਕਿ ਇਹਨੂੰ ਮੈਂਟਲ ਟੌਰਚਰ ਕਰੋ, ਪਰ ਮੈਂ ਜਿੱਦਾਂ ਕਿਹਾ ਨਾ, ਉਹ ਅਕਾਲ ਪੁਰਖ ਵਾਹਿਗੁਰੂ ਬਹੁਤ ਬੇਅੰਤ ਹੈ, ਉਹ ਸੱਚ ਦਾ ਸਾਥ ਦਿੰਦਾ ਵਾ। ਕੂੜ ਨੂੰ ਕੁੱਟੇ ਨਾਨਕਾ ਓੜਕ ਸੱਚ ਰਹੇ। ਸੱਚ ਨੇ ਸੱਚ ਹੀ ਰਹਿਣਾ, ਉਹਨੂੰ ਜਿੰਨਾ ਮਰਜ਼ੀ ਦਬਾਈ ਚੱਲੋ। ਸੋ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਬਲਵਾਨ ਆ, ਪਰ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਮੈਂਟਲੀ ਮੋਰ ਸਟਰੋਂਗ ਹੋ ਕੇ ਬਾਹਰ ਨਿਕਲਿਆ ਵਾਂ। ਔਰ ਆਉਣ ਵਾਲੇ ਸਮੇਂ 'ਚ ਮੈਂ ਹੁਣ ਜਦੋਂ ਮੈਨੂੰ ਤਾਂ ਪਤਾ ਹੀ ਕੁਛ ਨਹੀਂ ਬਾਹਰ ਕੀ ਹੋ ਰਿਹਾ, ਮੈਂ ਜਦੋਂ ਬੈਠੂੰਗਾ ਆਪਣੇ ਪਰਿਵਾਰ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ, ਕਿਉਂਕਿ ਮੇਰੀ ਪਾਰਟੀ ਨੇ ਔਰ ਸਾਰੀਆਂ ਪਾਰਟੀਆਂ ਦੇ ਆਗੂਆਂ ਨੇ, ਮਤਲਬ ਸਰਪ੍ਰਾਈਜ਼ਿੰਗਲੀ ਬੀਜੇਪੀ ਵਾਲਿਆਂ ਨੇ, ਅਕਾਲੀ ਦਲ ਵਾਲਿਆਂ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲਿਆਂ ਨੇ, ਕਿਸਾਨ ਯੂਨੀਅਨਾਂ ਨੇ, ਮੇਰੀ ਆਪਣੀ ਕਾਂਗਰਸ ਪਾਰਟੀ ਦਾ ਕੋਈ ਲੀਡਰ ਨਹੀਂ ਰਿਹਾ ਜਿਹੜਾ ਮੈਨੂੰ ਮਿਲਿਆ ਨਹੀਂ, ਜਿਹੜੀ ਮੇਰੀ ਸਪੋਰਟ ਨਾਲ। ਸਭ ਦਾ ਬੜਾ ਸ਼ੁਕਰਗੁਜ਼ਾਰ ਹਾਂ ਉਸ ਅਕਾਲ ਪੁਰਖ ਦਾ।
ਪਰ ਅੱਜ ਅੱਜ ਖਹਿਰਾ ਸਾਹਿਬ ਕੋਈ ਨਹੀਂ ਆਇਆ।
ਇੱਕ ਮਿੰਟ, ਅਕਾਲ ਪੁਰਖ ਦਾ ਸ਼ੁਕਰਗੁਜ਼ਾਰ ਹਾਂ, ਹਲਕਾ ਭੁਲੱਥ ਦੇ ਲੋਕਾਂ ਦਾ ਸ਼ੁਕਰਗੁਜ਼ਾਰ ਹਾਂ, ਆਪਣੇ ਐਨ ਆਰ ਆਈ ਵੀਰਾਂ ਭਰਾਵਾਂ ਦਾ ਸ਼ੁਕਰਗੁਜ਼ਾਰ। ਬਾਕੀ ਡਿਟੇਲਡ ਗੱਲ ਜਿਹੜੀ ਆ ਉਹ ਆਉਣ ਵਾਲੇ ਇੱਕ ਦੋ ਦਿਨ ਬਾਅਦ ਆਰਾਮ ਨਾਲ ਐਨਾਲਾਈਜ਼ ਕਰਕੇ। ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਕੋਈ ਮਤ ਸਮਝੇ ਕਿ ਮੇਰਾ ਮਨੋਬਲ ਗਿਰਾ ਕੇ ਤਾਂ ਮੈਨੂੰ ਕੋਈ ਟਸ ਤੋਂ ਮਸ ਕਰ ਸਕਦਾ। ਲੜਾਈ ਮੇਰੀ ਪੰਜਾਬ ਦੇ ਵਾਸਤੇ ਜਾਰੀ ਰਹੇਗੀ।